ਆਖਿਰਕਾਰ ਸ਼ਿਕਾਗੋ ਸ਼ਹਿਰ ਵਿੱਚ ਫੌਜ ਦੀ ਤੈਨਾਤੀ ਕਰ ਦਿੱਤੀ ਗਈ ਹੈ। 500 ਨੈਸ਼ਨਲ ਗਾਰਡ ਦੇ ਫੌਜੀ ਸ਼ਹਿਰ ਅੰਦਰ ਭੇਜ ਦਿੱਤੇ ਗਏ ਨੇ। ਕੁਝ ਦਿਨਾਂ ਤੋਂ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਇਲੀਨੋਇਸ ਦੇ ਗਵਰਨਰ ਅਤੇ ਸ਼ਿਕਾਗੋ ਦੇ ਮੇਅਰ ਦੇ ਵਿਚਕਾਰ ਇਸ ਮੁੱਦੇ ਨੂੰ ਲੈ ਕੇ ਰੇੜਕਾ ਚੱਲ ਰਿਹਾ ਸੀ। ਟਰੰਪ ਬਾਕੀ ਸ਼ਹਿਰਾਂ ਵਾਂਗ ਸ਼ਿਕਾਗੋ ਵਿੱਚ ਵੀ ਫੌਜ ਤੈਨਾਤ ਕਰਨਾ ਚਾਹੁੰਦੇ ਸੀ। ਟਰੰਪ ਸਰਕਾਰ ਦਾ ਦਾਅਵਾ ਹੈ ਕਿ ਸ਼ਿਕਾਗੋ ਵਿੱਚ ਜੁਰਮ ਦੀ ਦਰ ਬਹੁਤ ਜ਼ਿਆਦਾ ਹੈ, ਇਸ ਤੇ ਕਾਬੂ ਪਾਉਣ ਦੇ ਲਈ ਫੌਜ ਦੀ ਤੈਨਾਤੀ ਜ਼ਰੂਰੀ ਹੈ। ਪਰ ਵਿਰੋਧੀ ਇਸ ਤਰਕ ਨੂੰ ਨਹੀਂ ਮੰਨ ਰਹੇ। ਉਹਨਾਂ ਦੇ ਮੁਤਾਬਿਕ ਟਰੰਪ ਫੌਜ ਦੇ ਰਾਹੀਂ ਪ੍ਰਵਾਸੀਆਂ ਨੂੰ ਟਾਰਗੇਟ ਕਰਨਾ ਚਾਹੁੰਦੇ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹੁਕਮਾਂ ਅਧੀਨ ਸ਼ਿਕਾਗੋ ਸ਼ਹਿਰ ਵਿੱਚ 500 ਨੈਸ਼ਨਲ ਗਾਰਡ ਫੌਜੀਆਂ ਨੂੰ ਤੈਨਾਤ ਕਰ ਦਿੱਤਾ ਗਿਆ ਹੈ, ਪਰ ਇਲੀਨੋਏ ਸਰਕਾਰ ਤੇ ਸ਼ਿਕਾਗੋ ਸ਼ਹਿਰ ਦੇ ਵੱਲੋਂ ਇਸ ਨੂੰ ਰੋਕਣ ਦੇ ਲਈ ਕਾਨੂੰਨੀ ਲੜਾਈ ਫਿਲਹਾਲ ਚੱਲ ਰਹੀ ਹੈ। ਇਹ ਸਿਪਾਹੀ ਫੈਡਰਲ ਏਜੰਟਾਂ ਅਤੇ ਸਰਕਾਰੀ ਸੰਪਤੀ ਨੂੰ ਸੁਰੱਖਿਆ ਦੇਣ ਦੇ ਲਈ ਭੇਜੇ ਗਏ ਨੇ, ਜੋ immigration enforcement ਅਤੇ ਅਪਰਾਧ ਦੇ ਨਾਲ ਜੁੜੀਆਂ ਚੁਣੌਤੀਆਂ ਦੇ ਨਾਲ ਨਜਿੱਠਣ ਦੇ ਵਿੱਚ ਮਦਦ ਕਰਨਗੇ। ਇਹ ਤੈਨਾਤੀ 60 ਦਿਨਾਂ ਦੇ ਲਈ ਹੈ ਅਤੇ ਇਲੀਨੋਏ ਦੇ ਐਲਵੁੱਡ ਦੇ ਵਿੱਚ ਆਰਮੀ ਰਿਜ਼ਰਵ ਸੈਂਟਰ ਵਿਖੇ ਸਥਾਪਿਤ ਕੀਤੀ ਗਈ ਹੈ। ਯੂਐਸ ਆਰਮੀ ਦੇ ਬਿਆਨ ਮੁਤਾਬਿਕ ਇਨ੍ਹਾਂ ਵਿੱਚੋਂ 300 ਇਲੀਨੋਏ ਨੈਸ਼ਨਲ ਗਾਰਡ ਅਤੇ 200 ਟੈਕਸਸ ਨੈਸ਼ਨਲ ਗਾਰਡ ਦੇ ਮੈਂਬਰ ਸ਼ਾਮਿਲ ਨੇ। ਟਰੰਪ ਪ੍ਰਸ਼ਾਸਨ ਨੇ ਇਸ ਨੂੰ ਸ਼ਿਕਾਗੋ ਵਿੱਚ ਵੱਧਦੇ ਅਪਰਾਧ ਤੇ ਗੈਰ ਕਾਨੂੰਨੀ ਇਮੀਗ੍ਰੈਂਟਸ ਨਾਲ ਜੁੜੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਲਾ ਇੱਕ ਕਦਮ ਦੱਸਿਆ ਹੈ, ਪਰ ਇਲੀਨੋਇਸ ਦੇ ਗਵਰਨਰ ਜੇਬੀ ਪ੍ਰਿਟਜ਼ਕਰ ਨੇ ਇਸ ਨੂੰ ਅਸੰਵਿਧਾਨਿਕ ਹਮਲਾ ਕਰਾਰ ਦਿੱਤਾ ਹੈ। ਸੋਮਵਾਰ ਨੂੰ ਇਲੀਨੋਇਸ ਤੇ ਸ਼ਿਕਾਗੋ ਨੇ ਟਰੰਪ ਪ੍ਰਸ਼ਾਸਨ ਦੇ ਵਿਰੁੱਧ ਫੈਡਰਲ ਅਦਾਲਤ ਦੇ ਵਿੱਚ ਮੁਕੱਦਮਾ ਦਾਇਰ ਕੀਤਾ, ਜਿਸ ਦੇ ਵਿੱਚ ਨੈਸ਼ਨਲ ਗਾਰਡਜ਼ ਨੂੰ ਫੈਡਰਲ ਕੰਟਰੋਲ ਹੇਠ ਲੈਣ ਅਤੇ ਹੋਰ ਸੂਬਿਆਂ ਤੋਂ ਸਿਪਾਹੀ ਭੇਜਣ ਨੂੰ ਰੋਕਣ ਦੀ ਮੰਗ ਕੀਤੀ ਗਈ ਸੀ। ਡਿਸਟ੍ਰਿਕਟ ਜੱਜ ਨੇ ਹਾਲਾਂਕਿ ਤੁਰੰਤ ਰੋਕ ਨਹੀਂ ਲਗਾਈ ਤੇ ਬੁੱਧਵਾਰ ਨੂੰ ਪ੍ਰਸ਼ਾਸਨ ਨੂੰ ਜਵਾਬ ਦੇਣ ਦਾ ਹੁਕਮ ਜਾਰੀ ਕੀਤਾ। ਹਾਲਾਂਕਿ ਅਗਲੀ ਸੁਣਵਾਈ ਹੋਣੀ ਬਾਕੀ ਹੈ, ਉਸ ਤੋਂ ਪਹਿਲਾਂ ਹੀ ਫੌਜੀਆਂ ਦੀ ਤੈਨਾਤੀ ਕਰ ਦਿੱਤੀ ਗਈ ਹੈ। ਟਰੰਪ ਨੇ ਇੱਥੇ ਚੇਤਾਵਨੀ ਵੀ ਜਾਰੀ ਕਰ ਦਿੱਤੀ ਹੈ ਕਿ ਜੇਕਰ ਅਦਾਲਤ ਨੇ ਰੋਕ ਲਗਾਈ ਤਾਂ ਉਹ Insurrection Act ਨੂੰ ਲਾਗੂ ਕਰਕੇ ਤੈਨਾਤੀ ਨੂੰ ਬਾਹਰਲੇ ਰਸਤਿਆਂ ਰਾਹੀਂ ਜਾਰੀ ਰੱਖਣਗੇ। Insurrection Act ਅਮਰੀਕਾ ਦਾ ਇੱਕ ਬਹੁਤ ਜ਼ਰੂਰੀ ਕਾਨੂੰਨ ਹੈ, ਜੋ ਰਾਸ਼ਟਰਪਤੀ ਨੂੰ ਖਾਸ ਹਾਲਾਤਾਂ ਦੇ ਵਿੱਚ ਦੇਸ਼ ਦੇ ਅੰਦਰ ਹੀ ਫੈਡਰਲ ਫੌਜ, ਜਿਵੇਂ ਕਿ ਆਰਮੀ ਜਾਂ ਫਿਰ ਨੈਸ਼ਨਲ ਗਾਰਡਜ਼ ਦੀ ਵਰਤੋਂ ਕਰਨ ਦੀ ਪੂਰੀ-ਪੂਰੀ ਇਜਾਜ਼ਤ ਦਿੰਦਾ ਹੈ। ਟਰੰਪ ਨੇ ਸ਼ਿਕਾਗੋ ਦੇ Mayor Brandon Johnson ਅਤੇ ਗਵਰਨਰ ਜੇਬੀ ਪ੍ਰਿਟਜ਼ਕਰ ਨੂੰ ਆਈਸੀਈ ਅਫਸਰਾਂ ਨੂੰ ਸੁਰੱਖਿਆ ਨਾ ਦੇਣ ਦੇ ਲਈ ਜੇਲ੍ਹ ਦੇ ਵਿੱਚ ਸੁੱਟਣ ਦੀ ਮੰਗ ਕਰ ਦਿੱਤੀ ਹੈ। ਹਾਲਾਂਕਿ ਉਹਨਾਂ ਦੇ ਵਿਰੁੱਧ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ। ਬੁੱਧਵਾਰ ਨੂੰ ਸ਼ਿਕਾਗੋ ਦੇ ਡਾਊਨਟਾਊਨ ਦੇ ਵਿੱਚ ਸੈਂਕੜੇ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਵੀ ਕੀਤਾ। ਪਿਛਲੇ ਮਹੀਨਿਆਂ ਵਿੱਚ ਟਰੰਪ ਨੇ ਲਾਸ ਐਂਜਲਸ ਅਤੇ ਵਾਸ਼ਿੰਗਟਨ ਡੀਸੀ ਦੇ ਵਿੱਚ ਅਜਿਹੇ ਕਦਮ ਚੁੱਕੇ ਨੇ, ਜਿਨ੍ਹਾਂ ਨੂੰ ਡੈਮੋਕ੍ਰੈਟਿਕ ਨੇਤਾਵਾਂ ਨੇ ਅਸੰਵਿਧਾਨਿਕ ਕਰਾਰ ਦਿੱਤਾ ਹੈ।
ਸਾਬਕਾ ਫੌਜੀ ਅਧਿਕਾਰੀਆਂ ਨੇ ਵੀ ਚੇਤਾਵਨੀ ਜਾਰੀ ਕੀਤੀ ਹੈ ਕਿ ਅਜਿਹੀਆਂ ਤੈਨਾਤੀਆਂ ਫੌਜ ਨੂੰ ਸਿਆਸੀ ਰੰਗ ਦੇ ਸਕਦੀਆਂ ਨੇ। ਟਰੰਪ ਸਰਕਾਰ ਵੱਲੋਂ ਸ਼ਿਕਾਗੋ ਦੀਆਂ ਸੜਕਾਂ ਤੇ ਫੌਜ ਉਤਾਰ ਦਿੱਤੀ ਗਈ ਹੈ। ਹੁਣ ਪ੍ਰਵਾਸੀਆਂ ਦੀਆਂ ਗ੍ਰਿਫਤਾਰੀਆਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਸਕਦਾ ਹੈ ਅਤੇ ਹਿੰਸਾ ਵੀ ਦੇਖਣ ਨੂੰ ਮਿਲ ਸਕਦੀ ਹੈ। ਆਪਣੇ ਹੀ ਸ਼ਹਿਰ ਅੰਦਰ ਲੋਕਾਂ ਨੂੰ ਦਬਾਉਣ ਦੇ ਲਈ ਫੌਜ ਦਾ ਇਸਤੇਮਾਲ ਕਰਨਾ ਅਮਰੀਕੀ ਸੰਵਿਧਾਨ ਨੂੰ ਚੁਣੌਤੀ ਦੇਣ ਦੇ ਬਰਾਬਰ ਹੈ। ਪਰ ਟਰੰਪ ਸਰਕਾਰ ਇਸ ਨੂੰ ਖਤਰਨਾਕ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਜ਼ਰੂਰੀ ਕਾਰਵਾਈ ਦੱਸ ਕੇ ਪ੍ਰਚਾਰ ਕਰ ਰਹੀ ਹੈ। ਦੇਖਣਾ ਹੋਵੇਗਾ ਕਿ ਆਉਂਦੇ ਦਿਨਾਂ ਦੇ ਵਿੱਚ ਫੌਜ ਦੀ ਤੈਨਾਤੀ ਦਾ ਸ਼ਹਿਰ ਦੀ ਕਾਨੂੰਨ ਵਿਵਸਥਾ ਤੇ ਕੀ ਅਸਰ ਪਵੇਗਾ।